ਤੂੰ ਪੰਚਾਇਤ ਮੈਂਬਰ ਹੈ? ਤੂੰ ਤੇਰੇ ਕੋਲੇ ਕੀ ਅਥਾਰਟੀ ਹੈ ਤੇਰੇ ਕੋਲੇ?
ਘਰ ਵਾਲੀ ਮੈਂਬਰ ਨਹੀਂ ਹੈ।
ਤੇ ਤੇਰੇ ਘਰ ਵਾਲੀ ਉਹਨੂੰ ਲਿਆ ਸੱਦ ਕੇ ਫਿਰ।
ਕਿਆ ਤੂੰ ਤੂੰ
ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ, ਮੈਂ ਖੁਦ ਮੈਂਬਰ ਹਾਂ। ਸਰਪੰਚ ਸਾਹਿਬ ਸਹਿਮਤ ਆ, ਸਰਪੰਚ ਸਾਹਿਬ ਨੇ।
ਹੁਣ ਤਾਂ ਬਈ ਭਗਵੰਤ ਮਾਨ ਨੇ ਕਿਹਾ ਹੋਇਆ ਬਣੂਗਾ, ਠੀਕ।
ਹਾਂ, ਜਿਹੜੇ ਜਿਹੜੇ ਜ਼ਮੀਨ ਦੀ ਭਾਈ ਅਸੀਂ ਛੱਡਣਾ ਚਾਹੁੰਦੇ ਆ, ਉਹ ਉਹ ਉਹਦਾ ਉਹ ਹੈਗਾ ਗਰਾਊਂਡ ਦਾ ਮਤਾ ਨਹੀਂ ਪੈਣ ਦਿੰਦੇ ਬਾਈ। ਤੇ ਸ਼ੇਅਰ ਕਰ ਦਿਓ ਸਰ। ਪਿਛਲੇ ਸਾਲ ਦਾ ਯਾਰ ਪਿੰਡ ਦਾ ਭਵਿੱਖ ਹੈ ਕਿ ਕੀ ਕੀ ਗੰਦ ਪਾਦਾ ਮੈਂ?
ਹੋਰ ਤੂੰ ਗੰਦ ਹੀ ਬਣਾ।
ਕੀ ਗੰਦ ਪਾਦਾ ਮੈਂ? ਸਭ ਅੱਗੇ ਅੱਗੇ ਦੱਸੋ, ਖੇਡਣ ਯੋਗ ਹੈਗਾ ਗਰਾਊਂਡ? ਹੈਗਾ ਖੇਡਣ ਯੋਗ? ਦੱਸੋ ਬਾਈ ਪਿੰਦਰ, ਖੇ- ਖੇਡਣ ਯੋਗ ਹੈਗਾ ਗਰਾਊਂਡ? ਦੱਸੋ ਮੈਨੂੰ ਬਈ, ਦੱਸੋ ਖੇਡਣ ਯੋਗ ਗਰਾਊਂਡ ਹੈਗਾ? ਦੱਸੋ ਖੇਡਣ ਯੋਗ ਹੈਗਾ ਬਈ? ਕੀ ਦੱਸੋ, ਦੱਸੋ ਬਈ ਜੰਟੀ, ਗ- ਖੇਡਣ ਯੋਗ ਹੈਗਾ? ਆਹ ਦੇਖ ਲਓ, ਪਿੰਡ ਦੇ ਕੁਝ ਕੁ ਬੰਦੇ ਆ ਬਈ ਸਾਡੇ ਜਿਹੜੇ ਗਰਾਊਂਡ ਨੂੰ ਪੱਧਰ ਨਹੀਂ ਹੋਣ ਦਿੰਦੇ। ਨਹੀਂ ਨਹੀਂ, ਪੰਚਾਇਤ ਨਹੀਂ ਨਹੀਂ, ਤੂੰ ਬਾਹਰ ਲਿਆ ਫਿਰ ਉਹਨੂੰ।
ਮਤਲਬ ਕੀ ਹੈ ਇਹ? ਜਾਂ ਤੂੰ ਕਰ ਲੈ ਜਿਹੜਾ ਤੂੰ ਕਰਾ ਲੈ, ਕਰਾ।
ਉਹ ਨਹੀਂ ਬਣਦਾ ਯਾਰ, ਬਣੂਗਾ ਯਾਰ, ਗਰਾਊਂਡ ਬਣੂਗਾ।
ਗੱਲ ਹੈ ਕੋਈ?
ਅਰੇ ਵੀ ਸਾਡੇ ਪਿੰਡ ਦਾ ਗਰਾਊਂਡ ਆ ਜਿਹੜਾ ਇੱਕੋ ਜਿਹਾ ਹੋ ਜੇ ਉਹ, ਤੇ ਕੁਝ ਕੁ ਬੰਦੇ ਨਹੀਂ ਹੋਣ ਦਿੰਦੇ।
ਅਸੀਂ ਤਾਂ ਉਹਨੂੰ ਬੈਕ ਕਰਾਂਗੇ। ਹੋਰ ਦੱਸ, ਕਰ ਲੈ ਜਿਹੜਾ ਕੁਛ ਕਰਨਾ।
ਆਹ ਦੇਖ ਲਓ ਜੀ, ਆਹ ਦੇਖ ਲਓ ਕੀ ਕਹਿੰਦੇ ਆ। ਮੈਂ ਕਹਿੰਦਾ ਮੁੱਖ ਮੰਤਰੀ, ਤੂੰ ਕਿਵੇਂ ਨਹੀਂ ਪਾਉਂਦਾ ਯਾਰ ਮਤਾ? ਤੂੰ ਕਿਵੇਂ ਨਹੀਂ ਪਾਉਂਦਾ ਮਤਾ? ਕਿਵੇਂ ਨਹੀਂ ਪਾਉਂਦਾ?
ਗਰਾਊਂਡ ਚੱਲ।
ਆਪੇ ਕਰ ਲਾਂਗੇ। ਮੈਂਬਰ ਹੈ, ਪੰਜ ਮੈਂਬਰ ਕਹਿੰਦੇ
ਸਰ, ਰੋਜ਼ ਨਹੀਂ ਇਕੱਠ ਹੁੰਦਾ ਨਾ, ਬੰਦੇ ਰੋਜ਼ ਕਿੱਥੋਂ ਆਏ?
ਹਾਂ, ਜਿਵੇਂ ਬੋਲੀ ਹੋ ਜਾਂਦੀ।
ਜਦੋਂ ਬੋਲੀ ਹੋ ਗਈ ਫੇਰ ਕੀ ਉਹਦੇ? ਜਦੋਂ ਬੋਲੀ ਹੋ ਗਈ, ਪਿਛਲੇ ਸਾਲ ਵੀ ਬੋਲੀ ਹੋਈ ਆ ਉਹਦੀ। ਛੱਡੂਗਾ ਕੌਣ? ਕੋਈ ਨਹੀਂ ਛੱਡਦਾ। ਸਟੇਡੀਅਮ ਵਾਲੀ ਜ਼ਮੀਨ ਛੱਡ- ਛੱਡੋ ਜੀ ਅਸੀਂ।
ਉਹੀ ਜਿਹੜੀ ਆ ਬੋਲੀ ਆ।
ਹਾਂ, ਜਿਹੜੀ ਇੱਕ ਕਿੱਲੇ ਦੀ ਬੋਲੀ ਹੋ ਰਹੀ ਹੈ ਚੌਵੀ ਕਨਾਲਾਂ ਵਾਲੀ।
ਦੂਜੇ ਦੌਰ ਲਈ ਤਾਂ ਕਰਾ ਦਿਓ ਜੀ।
ਬੋਲੀ ਕਿਉਂ ਨਹੀਂ ਹੋਣ ਦਿੰਦਾ ਯਾਰ? ਮੈਂ ਕੀ ਘਰ ਪਾਉਣਾ ਉੱਥੇ? ਮੈਂ ਕਿਹੜਾ ਘਰ ਪਾਉਣਾ?
ਰੋਕਦੇ ਅਸੀਂ ਸਟੇਡੀਅਮ ਵਾਲੇ ਜ਼ਮੀਨ।